ਸਾਡਾ ਜਿਹੜਾ ਮੋਹਾਲੀ ਦੇ ਵਿੱਚ ਹਸਪਤਾਲ ਹੈ, Punjab Institute of Liver and Biliary Sciences, ਉੱਥੇ ਬਹੁਤ ਜਲਦੀ ਜਿਹੜੀ ਹੈਗੀ ਅਗਲੇ 1-2 ਮਹੀਨੇ ਦੇ ਵਿੱਚ ਲਿਵਰ ਟ੍ਰਾਂਸਪਲਾਂਟ, ਇਹ ਪਹਿਲਾ ਸਰਕਾਰੀ ਹਸਪਤਾਲ ਹੋਏਗਾ ਜਿੱਥੇ ਲਿਵਰ ਟ੍ਰਾਂਸਪਲਾਂਟ ਹੋਏਗਾ। ਇਸੇ ਤਰ੍ਹਾਂ PGI ਤੋਂ ਡਾਕਟਰ ਆਏ ਸੀ, ਉਹਨਾਂ ਦੀ ਕੋਲੈਬੋਰੇਸ਼ਨ ਦੇ ਨਾਲ ਗਵਰਨਮੈਂਟ ਮੈਡੀਕਲ ਕਾਲਜ ਪਟਿਆਲੇ ਦੇ ਵਿੱਚ ਰੀਨਲ ਟ੍ਰਾਂਸਪਲਾਂਟ, ਮਤਲਬ ਕਦੇ ਪਹਿਲਾਂ ਕਿਸੇ ਨੇ ਸੋਚਿਆ ਨਹੀਂ ਸੀਗਾ ਕਿ ਜਿਹੜੇ ਜਿਹੜੇ ਰੀਨਲ ਟ੍ਰਾਂਸਪਲਾਂਟ ਹੈ, ਗੁਰਦੇ ਬਦਲੇ ਜਾਂਦੇ ਆ, ਨਵੇਂ ਗੁਰਦੇ ਪੈਂਦੇ ਆ, ਇਹ ਸਰਕਾਰੀ ਹਸਪਤਾਲ ਨੂੰ ਆਮ ਤੌਰ ਤੇ ਸਮਝਿਆ ਜਾਂਦਾ ਸੀਗਾ ਕਿ ਇਨਫੀਰੀਅਰ ਹੈ। ਸੋ ਅਸੀਂ ਜਿਹੜੀ ਕਟਿੰਗ ਐਜ ਟੈਕਨੋਲੋਜੀ ਹੈ, ਉਹ ਵੀ ਲੈ ਕੇ ਆ ਰਹੇ ਹਾਂ। ਇਹਦੇ ਨਾਲ ਤੁਸੀਂ ਕੱਲ੍ਹ ਸਾਰੇ ਜਣੇ ਸੀਗੇ, ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਹੈ, ਜੇ ਕੋਈ ਇਨੋਵੇਟਿਵ ਅਪਰੋਚ ਲੈ ਕੇ ਆਏਗਾ, ਕੋਈ ਨਵੀਂ ਡਿਵਾਈਸ ਲੈ ਕੇ ਆਏਗਾ, ਜਿਹਦੇ ਨਾਲ ਬਹੁਤ ਸਾਰੇ ਲੋਕਾਂ ਦਾ ਫਾਇਦਾ ਹੋ ਸਕੇਗਾ, ਉਹਨਾਂ ਦੀ ਕੋਸਟ ਕੱਟ ਡਾਊਨ ਹੋ ਜਾਏਗੀ, ਹਸਪੀਟਲ ਸਟੇ ਕੱਟ ਡਾਊਨ ਹੋਏਗਾ, ਜਿਹੜਾ ਕੋਈ ਬੰਦੇ ਡਾਕਟਰ ਵਧੀਆ ਕਰਨਗੇ। ਔਰ ਇਸੇ ਤਰ੍ਹਾਂ ਸਾਡੇ ਆਸ਼ਾ ਵਰਕਰਸ ਤੋਂ ਲੈ ਕੇ ਜਿਹੜੇ ਜਿਹੜੇ ਆਪਣੇ ਪਿੰਡਾਂ ਦੇ ਵਿੱਚ ਕੋਈ ਡਾਇਰੀਆ ਦੇ ਵਿੱਚ, ਡੈਂਗੀ ਦੇ ਕੇਸਸ ਘਟਾਉਣ ਦੇ ਵਿੱਚ ਔਰ ਯੋਗਦਾਨ ਪਾ ਰਹੇ ਆ ਉਹ। ਹਰ ਰੋਜ਼ ਜਿਹੜੇ ਹੈਗੇ ਆ ਸਾਡੇ ਉਹ 33-35 ਹਜ਼ਾਰ ਜਿਹੜੀਆਂ ਫੈਮਿਲੀਜ਼ ਵਿਜ਼ਿਟ ਕਰ ਰਹੀਆਂ ਸਾਡੀਆਂ ਆਸ਼ਾ ਵਰਕਰਸ, MPHW ਮੇਲ, ਫੀਮੇਲ, ਸਾਰੇ ਜਿੰਨੇ ਸਾਡੇ CHOs ਹੈ। ਔਰ ਰੋਜ਼ ਜਾ ਕੇ ਤੁਹਾਡੇ ਜਿਸ ਤਰ੍ਹਾਂ ਸੁਨਾਮ ਦੇ ਵਿੱਚ ਆਇਆ ਸੀ ਤੁਹਾਡਾ ਕਿ ਫੀਵਰ ਦੇ ਕੇਸਸ ਜ਼ਿਆਦਾ ਆਏ ਸੀ, ਉਹਦੇ ਵਿੱਚ ਡੋਰ ਟੂ ਡੋਰ ਸਰਵੇ ਕਰਕੇ ਸਾਡੀਆਂ ਟੀਮਾਂ even on Sundays, gazetted holidays, ਉਹ ਜਾ ਕੇ ਕੱਲਾ ਕੱਲਾ ਘਰ ਚੈੱਕ ਕਰਕੇ ਜਿੱਥੇ ਲਾਰਵਾ ਮਿਲਦਾ, ਉਹਦੇ ਆਸੇ-ਪਾਸੇ 100 ਘਰਾਂ ਦੇ ਵਿੱਚ ਅਸੀਂ ਸਪਰੇਅ ਕਰ ਰਹੇ ਹਾਂ ਤਾਂ ਕਿ ਡੈਂਗੀ ਦਾ ਲਾਰਵਾ ਨਾ ਹੋਵੇ। ਅਸੀਂ ਫੀਵਰ ਦੇ ਕੇਸ ਅਸੀਂ ਮਤਲਬ ਇੱਕ ਤਾਂ ਹੁੰਦਾ ਸੀ ਤੁਸੀਂ you respond after the disaster, ਕਿ ਕਿਤੇ 200 ਬੰਦਾ ਬਿਮਾਰ ਹੋ ਗਿਆ, ਫਿਰ ਤੁਸੀਂ ਜਾ ਕੇ ਕਰਦੇ ਹੋ। ਅਸੀਂ ਪਾਣੀ ਦੀ ਟੈਸਟਿੰਗ ਕਰਦੇ ਹਾਂ, ਲਾਰਵਾ ਟਰੈਕਿੰਗ ਕਰਦੇ ਹਾਂ। ਸੋ ਇਹ ਇੱਕ ਨਵਾਂ ਜਿਹੜਾ ਹੈਗਾ, ਪਲੱਸ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਕੀਤੀ ਸੀ ਸਾਰੇ ਮੰਤਰੀਆਂ ਦੇ ਨਾਲ, ਉਸ ਤੋਂ ਬਾਅਦ ਸਾਡੇ ਰਾਹੁਲ ਜੀ ਉਹਨਾਂ ਦੇ ਨਾਲ ਰੈਗੂਲਰਲੀ ਇਨ ਟੱਚ ਹੈ। ਜਦੋਂ ਸਾਡਾ ਕਿਤੇ ਪਾਣੀ ਦਾ ਸੈਂਪਲ ਫੇਲ ਹੁੰਦਾ, ਉਸ ਵੇਲੇ ਸਾਡਾ health department, water supply, sanitation, ਇਹ ਸਾਰੇ ਇਕੱਠੇ ਹੋ ਕੇ, ਰੂਰਲ ਡਿਵੈਲਪਮੈਂਟ ਔਰ ਅਰਬਨ ਡਿਵੈਲਪਮੈਂਟ, ਇਹ ਸਾਰੇ ਇਕੱਠੇ ਹੋ ਕੇ ਜੁਆਇੰਟ ਐਕਟੀਵਿਟੀ ਕਰਦੇ ਆ ਕਿ ਪਾਣੀ ਅਡਲਟਰੇਸ਼ਨ ਹੋਈ ਤਾਂ ਕਿਉਂ ਹੋਈ, ਕਿੱਥੇ ਹੋਈ, ਫਾਲਟ ਲੱਭਦੇ ਆ, ਉਹਨੂੰ ਫਿਕਸਿੰਗ ਕਰਦੇ ਆ, alternate source of drinking water. ਸੋ ਇਹ ਸਾਰਾ ਸਾਡਾ ਜਿਹੜਾ ਮੇਨ ਮਕਸਦ ਹੈਗਾ ਵੀ ਜਿਹੜੇ ਸਾਡੇ ਫਰੰਟ ਲਾਈਨ ਵਾਰੀਅਰ ਹੈ, ਡਾਕਟਰਸ ਹੈ, ਔਰ ਅਸੀਂ ਡਾਕਟਰਸ ਇਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਅਸੀਂ 400 ਪਹਿਲਾਂ, 1000 ਹੁਣ, 1000 ਡਾਕਟਰ ਸਾਡੇ ਮੁਹੱਲਾ ਕਲੀਨਿਕ ਦੇ ਵਿੱਚ ਹੈ। ਸੋ ਆਮ ਆਦਮੀ ਕਲੀਨਿਕ ਦੇ ਆਉਣ ਜਦੋਂ ਪਾਰਟੀ ਦੀ ਸਰਕਾਰ ਆਉਣ ਤੋਂ ਪਹਿਲਾਂ, ਇਹ ਵਾਲੇ ਕਨਸੈਪਟ ਤੋਂ ਪਹਿਲਾਂ, ਸਿਹਤ ਕ੍ਰਾਂਤੀ ਤੋਂ ਪਹਿਲਾਂ ਪੰਜਾਬ ਦੇ ਵਿੱਚ ਜਿਹੜੇ ਡਾਕਟਰ ਦੀ ਮਤਲਬ ਲੈਸ ਦੈਨ 50% ਸੀ, ਬਾਕੀ ਸਾਰੀ ਸਟੇਟਸ ਦੇ ਵਿੱਚ ਇਹ ਹਾਲ ਸੀਗਾ। ਤੇ ਹੁਣ ਅਸੀਂ ਜਿਹੜਾ ਹੈਗਾ ਇਹਦੇ ਵਿੱਚ ਤਕਰੀਬਨ ਤਕਰੀਬਨ ਜਿਹੜਾ 70 75% ਤੇ ਪਹੁੰਚੇ ਹਾਂ ਅਸੀਂ। ਸਾਨੂੰ ਉਮੀਦ ਹੈ ਕਿ ਅਸੀਂ ਬਹੁਤ ਜਲਦੀ ਜਿਹੜੇ ਡਾਕਟਰਸ ਟ੍ਰੇਨ ਕਰਕੇ ਜਿਹੜੀ ਸਾਡੇ ਕੋਲੇ ਬੇਸਿਕਲੀ ਸਪੈਸ਼ਲਿਸਟ ਦੀ ਸ਼ਾਰਟੇਜ, ਉਹ ਵੀ ਅਸੀਂ ਪੂਰੀ ਕਰ ਲਾਂਗੇ।
ਸਰ।